ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਤੇ ਮੈਂ ਹੁਣ ਹੈਗੇ ਆ ਓਸ਼ੋ ਧਾਮ ਦਿੱਲੀ। ਲਾਸਟ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ। ਲਾਸਟ ਟਾਈਮ ਮੈਂ ਹੈਗਾ ਸੀ ਆਪਾਂ ਚੰਡੀਗੜ੍ਹ, ਓਸ਼ੋ ਸੈਂਟਰ ਚੰਡੀਗੜ੍ਹ, ਮਾਨ ਸ਼ੁਕਲਾ ਨਾਲ ਗੱਲ ਕਰੀ ਸੀ। ਤੇ ਜਿਵੇਂ ਮੈਂ ਦੱਸਿਆ ਸੀ ਵੀਡੀਓ 'ਚ ਵੀ ਹੁਣ ਓਸ਼ੋ ਧਾਮ ਦਿੱਲੀ ਜਾਊਂਗਾ, ਤਾਂ ਮੈਂ ਆ ਗਿਆ। ਇਹ ਜਦੋਂ ਆਪਾਂ ਐਂਟਰ ਕਰਦੇ ਹਾਂ ਐਂਟਰ ਕਰਦੇ ਹਾਂ ਇਹ ਸਾਹਮਣੇ ਆ ਦਿਖਦਾ ਓਸ਼ੋ ਧਾਮ, welcome to Osho Dham. ਤੇ ਆ ਨੀਚੇ ਇਹਨਾਂ ਦਾ ਲੋਗੋ ਹੈ, ਮੈਡੀਟੇਟ ਐਂਡ ਸੈਲੀਬ੍ਰੇਟ। ਬਹੁਤ ਖੁੱਲੀ ਜਗ੍ਹਾ 'ਚ ਬਣਿਆ ਹੋਇਆ ਆਸ਼ਰਮ ਹੈ। ਤੇ ਦੇਖਦੇ ਹਾਂ, ਝਾਕਾ ਲੈਂਦੇ ਹਾਂ ਆਪਾਂ ਇਹਦਾ। ਆ ਜਾਓ। ਇੱਧਰੋਂ ਆਏ ਆਪਾਂ, ਇਹ ਉਹ ਗੇਟ ਹੈ, ਉੱਥੇ ਸਾਹਮਣੇ ਉਹ ਬਣਿਆ ਹੋਇਆ ਸੀ ਜਿੱਥੇ ਆਪਾਂ ਖੜੇ ਸੀ। ਤੇ ਇੱਥੋਂ ਦਾ ਝਾਕਾ ਐਵੇਂ ਦਾ। ਪਹਿਲਾਂ ਆਉਣ ਸਾਰ ਸਾਹਮਣੇ ਖੇਤ ਮਿਲਦੇ ਆ, ਕਣਕ ਲਾ ਰੱਖੀ ਹੈ। ਇੱਧਰਲੇ ਪਾਸੇ ਆ ਸਾਰੀਆਂ ਸਬਜ਼ੀਆਂ ਨੇ। ਮੌਸਮ ਠੰਡਾ ਹੈ। ਇਹ ਵੀਡੀਓ ਮੈਂ ਰਿਕਾਰਡ ਕਰ ਰਿਹਾ ਇੱਕ ਦਸੰਬਰ, ਟਾਈਮ ਸੱਤ ਵੱਜ ਗਏ। ਹਲਕੀ ਤੁਹਾਨੂੰ ਮਿਊਜ਼ਿਕ ਦੀ ਆਵਾਜ਼ ਵੀ ਆ ਰਹੀ ਹੋਊਗੀ। ਇਹ ਸਵੇਰ ਦਾ ਧਿਆਨ ਚੱਲ ਰਿਹਾ ਓਸ਼ੋ ਦਾ ਡਾਇਨਾਮਿਕ ਮੈਡੀਟੇਸ਼ਨ, ਉਹਦਾ ਵੀ ਝਾਕਾ ਲੈਂਦੇ ਆਪਾਂ। ਉਹ ਉੱਥੋਂ ਸੂਰਜ ਝਲਕਾ ਮਾਰਦਾ। ਤਾਂ ਐਵੇਂ ਦਾ ਜਿਹੜਾ ਪਹਿਲਾ ਝਾਕਾ ਤੁਹਾਨੂੰ ਐਵੇਂ ਦਾ ਮਿਲੂਗਾ। ਇੱਧਰ ਦੀ ਹੁੰਦੇ ਹੋਏ ਇਹ ਆਪਾਂ ਪਹੁੰਚ ਗਏ ਇੱਥੇ। ਇਹ ਇਹਨਾਂ ਦੀ ਕਹਿ ਸਕਦੇ ਹਾਂ ਬੁੱਕ ਸ਼ਾਪ ਹੈ, ਵੈਸੇ ਇਹਨੂੰ ਗੈਲਰੀ ਆ ਕਹਿੰਦੇ। ਇਹਦੇ 'ਚ ਇਹਨਾਂ ਦਾ ਸਮਾਨ ਹੈ, ਜਿਵੇਂ ਕਿਤਾਬਾਂ ਹੋ ਗਈਆਂ ਜਾਂ ਜਿਹੜੇ ਕੱਪੜੇ ਧਿਆਨ ਦੇ ਦੌਰਾਨ ਪਾਉਂਦੇ ਆ, ਰੋਬ ਹੋ ਗਏ, ਵਾਈਟ ਰੋਬ, ਮਰੂਨ ਰੋਬ ਤੇ ਹੋਰ ਛੋਟੀਆਂ ਛੋਟੀਆਂ ਚੀਜ਼ਾਂ ਉਹ ਇੱਥੇ ਮਿਲਦੀਆਂ ਨੇ। ਮੀਰਾ ਇਹਦਾ ਨਾਮ ਹੈ, ਓਸ਼ੋ ਵਰਲਡ ਗੈਲਰੀਆ, ਗੈਲੇਰੀਆ ਵੀ ਕਹਿ ਦਿੰਦੇ। ਸੋਹਣਾ ਵਿਊ ਬਣਦਾ ਇਹਦਾ, ਬਹੁਤ ਸੋਹਣੀ ਬਣਾਈ ਹੈ ਸ਼ੇਪ ਇਹਦੀ। ਇੱਥੋਂ ਇਹਦੇ ਬਿਲਕੁਲ ਸਾਹਮਣੇ ਇਹ ਇਹਦੀ ਐਂਟਰੀ ਹੈ। ਇਹ ਆ ਗਿਆ ਜੀ ਗੇਟ, ਇਹ ਆ ਗਿਆ ਆਸ਼ਰਮ। ਸਾਹਮਣੇ ਧਿਆਨ ਚੱਲ ਰਿਹਾ, ਰੌਲਾ ਰੱਪਾ ਪਾਈ ਜਾਂਦੇ ਨੇ ਲੋਕ। ਇਹ ਉਹੀ ਹੈ ਡਾਇਨਾਮਿਕ ਮੈਡੀਟੇਸ਼ਨ। ਇਹਦੇ ਬਾਰੇ ਵੀ ਦੱਸਦਾ ਤੁਹਾਨੂੰ ਮੈਂ, ਐਕਸਪਲੇਨ ਕਰਦਾ। ਇਹ ਆ ਗਈ, ਇਹ ਰਿਸੈਪਸ਼ਨ ਹੈ। ਇੱਥੇ ਤੁਸੀਂ ਆਪਦੀ ਬੁਕਿੰਗ ਕਰਾਓ, ਗੱਲਬਾਤ ਕਰੋ।
ਇੱਥੇ ਸਾਰੇ ਤਰ੍ਹਾਂ ਦੇ ਜੋ ਵੀ ਅਪਕਮਿੰਗ ਇਵੈਂਟਸ ਨੇ, ਉਹ ਇੱਥੇ ਮਿਲਣਗੇ ਤੁਹਾਨੂੰ। ਇੱਧਰ ਰਹਿਣ ਦਾ ਕੁਛ ਵਾਸ਼ਰੂਮ ਨੇ, ਉਹ ਸਾਰਾ ਡਾਈਨਿੰਗ ਏਰੀਆ ਆ ਗਿਆ ਪੂਰਾ, ਤੇ ਉਹ ਮੈਡੀਟੇਸ਼ਨ ਹਾਲ ਹੈ, ਉਧਰ ਨੂੰ ਲੈ ਕੇ ਚੱਲਦਾ। ਆ ਆਪਾਂ ਪਿੱਛੇ ਮੈਡੀਟੇਸ਼ਨ ਹਾਲ ਦੇਖਿਆ, ਹੁਣ ਵੀ ਇਹਦੇ 'ਚ ਆਵਾਜ਼ ਆ ਰਹੀ ਹੋਊਗੀ। ਜਿਵੇਂ ਮੈਂ ਦੱਸਿਆ ਸੀ ਵੀ ਡਾਇਨਾਮਿਕ ਮੈਡੀਟੇਸ਼ਨ ਦੀ ਜਿਹੜੀ ਸੈਕੰਡ ਸਟੇਜ ਹੈ ਉਹ ਚੱਲ ਰਹੀ ਹੈ। ਉਹਦੇ 'ਚ ਕਥਾਰਸਿਸ ਕਰਦੇ ਨੇ, ਜੋ ਵੀ ਦਬੇ ਹੋਏ ਇਮੋਸ਼ਨ ਹੁੰਦੇ ਨੇ ਉਹਨਾਂ ਨੂੰ ਬਾਹਰ ਕੱਢਣਾ। ਵੈਸੇ ਪੂਰਾ ਇੱਕ ਘੰਟੇ ਦਾ ਧਿਆਨ ਹੈ, ਅਲੱਗ-ਅਲੱਗ ਸਟੇਜ ਨੇ ਉਹਦੇ 'ਚ, ਉਹ ਕਦੇ ਆਪਾਂ ਫੇਰ ਗੱਲ ਕਰਾਂਗੇ। ਤੇ ਉਹ ਸੀ ਮੈਡੀਟੇਸ਼ਨ ਹਾਲ। ਬਾਕੀ ਜਿਵੇਂ ਵਿੱਚੋਂ ਦੀ ਛੋਟੀ ਛੋਟੀ ਵੀਡੀਓ ਦੇਖੀਆਂ, ਉਹਦੇ ਨੇੜੇ ਤੇੜੇ ਦਾ ਵਿਊ ਸੀ। ਬਹੁਤ ਸੋਹਣਾ ਬਾਂਸ ਦੇ ਉਹ ਹੋਏ ਹੋਏ ਆ, ਬਣਿਆ ਹੋਇਆ ਐਵੇਂ ਉਹਨਾਂ ਨੇ ਕਵਰ ਕਰ ਰੱਖਿਆ ਪੂਰਾ। ਤੇ ਇੱਧਰ ਅੱਗੇ ਆ ਕੇ ਆਏ ਵੀ ਖੇਤ ਨੇ, ਪੂਰਾ ਸਰ੍ਹੋਂ ਲਾ ਰੱਖੀ ਹੈ ਇੱਧਰਲੇ ਪਾਸੇ, ਇੱਧਰ ਵੀ ਸਰ੍ਹੋਂ ਸਰ੍ਹੋਂ। ਇਹ ਪੂਰਾ ਖੁੱਲ੍ਹਾ ਏਰੀਆ, ਪੂਰਾ ਜਿਵੇਂ ਪਿੰਡ ਵਾਲਾ ਫੀਲ ਹੁੰਦਾ ਖੇਤਾਂ 'ਚ ਆ ਕੇ ਐਵੇਂ। ਹੁਣ ਤਾਂ ਬਹੁਤ ਸੋਹਣਾ ਮਾਹੌਲ ਹੋ ਰਿਹਾ, ਹਲਕੀ ਹਲਕੀ ਉਹ ਫੁੱਲ ਆਉਣ ਲੱਗ ਗਏ ਸਰ੍ਹੋਂ ਦੇ। ਤੇ ਆਹ ਤੋਰੇ ਫੇਰੇ ਵਾਸਤੇ ਦੇਖੋ ਕਿੰਨਾ ਸੋਹਣਾ ਬਣਾਇਆ, ਉਹ ਧੁਰ ਤੱਕ ਦਰਖਤ ਲੱਗੇ ਹੋਏ ਨੇ। ਐਵੇਂ ਹੀ ਇੱਧਰਲੇ ਪਾਸੇ ਵੀ ਉਹ ਅੱਗੇ ਤੱਕ ਸਰ੍ਹੋਂ ਹੈ। ਉਹ ਹਾਲ ਮੈਡੀਟੇਸ਼ਨ ਹਾਲ ਬਣਾਇਆ ਹੈ, ਓਪਨ ਹਾਲ ਬਣਾਇਆ ਹੋਇਆ। ਤੇ ਹੁਣ ਇੱਕ ਥੈਰੇਪੀ ਚੱਲ ਰਹੀ ਹੈ ਮਿਸਟਿਕ ਰੋਜ਼, ਜਿਹੜੀ ਇੱਕੀ ਦਿਨਾਂ ਦੀ ਹੁੰਦੀ ਹੈ। ਉਹਦੇ 'ਚ ਸੱਤ ਦਿਨ ਹੱਸਣਾ, ਸੱਤ ਦਿਨ ਰੋਣਾ, ਫਿਰ ਸੱਤ ਦਿਨ ਸਾਇਲੈਂਸ ਬੈਠਣਾ, ਡੇਲੀ ਤਿੰਨ ਤਿੰਨ ਘੰਟੇ ਹੁੰਦਾ। ਤੇ ਵਿੱਚੋਂ ਦੀ ਫਿਰ ਜਿਹੜੇ ਦੂਜੇ ਧਿਆਨ ਨੇ, ਜਿਵੇਂ ਸਵੇਰੇ ਡਾਇਨਾਮਿਕ, ਸ਼ਾਮ ਨੂੰ ਕੁੰਡਲਨੀ ਤੇ ਫਿਰ ਕੁੰਡਲਨੀ ਤੋਂ ਬਾਅਦ ਸਾਢੇ ਕੁ ਛੇ ਵਜੇ ਫਿਰ ਵਾਈਟ ਰੋਬ ਈਵਨਿੰਗ ਸਤਸੰਗ ਵੀ ਕਹਿ ਦਿੰਦੇ ਆ, ਉਹ ਧਿਆਨ ਹੁੰਦੇ। ਅਤੇ ਕਾਫੀ ਲੋਕ ਆਏ ਹੋਏ ਨੇ ਅਲੱਗ-ਅਲੱਗ ਦੇਸ਼ਾਂ ਤੋਂ, ਰਸ਼ੀਆ ਤੋਂ, ਜਾਪਾਨ ਤੋਂ, ਚਾਈਨਾ ਤੋਂ, ਤਾਇਵਾਨ ਤੋਂ, ਇਹੋ ਜਿਹੇ ਦੇਸ਼ਾਂ ਤੋਂ ਆਏ ਹੋਏ ਨੇ। ਆ ਮਿਊਜ਼ਿਕ ਚੇਂਜ ਹੋਇਆ, ਮਤਲਬ ਇਹਦੀ ਹੂ ਨੈਕਸਟ ਸਟੇਜ ਸ਼ੁਰੂ ਹੋ ਗਈ। ਆ ਦੇਖੋ, ਐਵੇਂ ਦਾ ਭਾਈ ਇਹ ਆਸ਼ਰਮ ਹੈ, ਬਹੁਤ ਸੋਹਣਾ ਆਸ਼ਰਮ ਬਣਿਆ ਹੋਇਆ ਪੂਰਾ। ਘੁੰਮੋ ਫਿਰੋ, ਧਿਆਨ ਕਰੋ, ਮਤਲਬ ਆਪਦੇ ਨਾਲ ਕਨੈਕਟ ਕਰਨ ਦੀ ਬਹੁਤ ਸੋਹਣੀ ਸਪੇਸ ਹੈ ਉਰੇ ਆ ਕੇ। ਜਦੋਂ ਆਪਾਂ ਉਰੇ ਆਉਂਦੇ ਹਾਂ, ਐਂਟਰ ਕਰਦੇ ਨਾ, ਆਉਣ ਸਾਰ ਹੀ ਪੂਰਾ ਚੇਂਜ ਹੋ ਜਾਂਦਾ। ਇੱਕ ਤਰੀਕੇ ਦੀ ਵਾਈਬ ਵੀ ਚੇਂਜ ਹੋ ਜਾਂਦੀ ਹੈ, ਪੂਰਾ ਐਵੇਂ ਰਿਲੈਕਸਿੰਗ ਮਾਹੌਲ ਹੋ ਜਾਂਦਾ ਹੈ, ਕਿਉਂਕਿ ਲੋਕ ਵੀ ਫਿਰ ਉਵੇਂ ਦੇ ਨੇ, ਡੇਲੀ ਧਿਆਨ ਕਰਦੇ ਨੇ ਅਤੇ ਇੱਥੋਂ ਦਾ ਜਿਹੜਾ ਪੂਰਾ ਔਰਾ ਹੈ ਉਹ ਵੀ ਬਹੁਤ ਘੈਂਟ ਹੈ, ਬਹੁਤ ਸੋਹਣਾ ਮਾਹੌਲ ਹੈ। ਜੇ ਤੁਸੀਂ ਉਰੇ ਆਉਣਾ ਹੋਵੇ ਤਾਂ ਮੈਂ ਡਿਸਕ੍ਰਿਪਸ਼ਨ 'ਚ ਇਹਦੀ ਸਾਰੀ ਡਿਟੇਲ ਦੇ ਦੂੰਗਾ ਓਸ਼ੋ ਧਾਮ ਦੀ। ਤੁਸੀਂ ਇਹਨਾਂ ਦੇ ਨੰਬਰ 'ਤੇ ਕਨੈਕਟ ਕਰੋ ਅਤੇ ਇਹਨਾਂ ਨੂੰ ਕਾਲ ਕਰੋ ਅਤੇ ਪੁੱਛੋ ਵੀ ਅਸੀਂ ਆਹ ਆਹ ਤਰੀਕ ਨੂੰ ਆਉਣਾ ਅਤੇ ਵੀ ਆ ਸਕਦੇ ਹਾਂ। ਵੈਸੇ ਇਹ ਆਸ਼ਰਮ ਦੀ ਬਿਊਟੀ ਇਹ ਹੈ ਵੀ ਤੁਸੀਂ ਕਦੋਂ ਵੀ ਆ ਜਾਓ, ਕਿਸੇ ਟਾਈਮ ਵੀ ਆ ਜਾਓ, ਉਰੇ ਤੁਹਾਨੂੰ ਰਹਿਣ ਦੀ ਵਿਵਸਥਾ ਮਿਲ ਜੂਗੀ ਅਤੇ ਧਿਆਨ ਹਮੇਸ਼ਾ ਚੱਲਦਾ ਹੀ ਹੁੰਦਾ। ਐਵੇਂ ਨਹੀਂ ਜਿਵੇਂ ਦੂਜੇ ਸੈਂਟਰ ਨੇ, ਉੱਥੇ ਵੀ ਤੁਹਾਨੂੰ ਬੁੱਕ ਕਰਾਉਣਾ ਪੈਂਦਾ ਹੈ, ਅੱਛਾ ਜੀ ਆਹ ਕੈਂਪ ਹੈ, ਫਲਾਣਾ ਕੈਂਪ ਹੈ, ਚੈੱਕ ਕਰ ਲਈਏ। ਉਰੇ ਐਵੇਂ ਆ ਵੀ ਤੁਸੀਂ ਜਦੋਂ ਮਰਜ਼ੀ ਆਓ ਅਤੇ ਡੇਲੀ ਜਿਹੜੇ ਧਿਆਨ ਉਹ ਹੁੰਦੇ ਆ, ਉਹ ਹੁੰਦੇ ਰਹਿੰਦੇ ਆ। ਅਤੇ ਬਾਕੀ ਜਿਹੜੀਆਂ ਅਲੱਗ ਤੋਂ ਥੈਰੇਪੀ ਨੇ ਜਾਂ ਕੋਈ ਗਰੁੱਪ ਨੇ ਜਾਂ ਕੋਈ ਥ੍ਰੀ ਡੇ ਇਵੈਂਟ ਹੈ ਉਵੇਂ ਦੇ ਨੇ, ਉਹ ਤੁਹਾਨੂੰ ਇਹਨਾਂ ਦੀ ਵੈਬਸਾਈਟ 'ਤੇ ਮਿਲ ਜੂਗਾ, ਉਹਦੇ ਹਿਸਾਬ ਨਾਲ ਵੀ ਤੁਸੀਂ ਆ ਸਕਦੇ ਹੋ। ਐਵੇਂ ਦਾ ਮਾਹੌਲ ਆ ਭਾਈ ਉਰੇ। ਹਾਂ, ਬਾਕੀ ਜਿਹੜੀਆਂ ਓਸ਼ੋ ਦੀਆਂ ਵਿਧੀਆਂ ਨੇ, ਓਸ਼ੋ ਦੇ ਧਿਆਨ ਨੇ, ਉਹ ਉਹ ਸਾਰੇ ਕਿਤੇ ਅਵੇਲੇਬਲ ਨੇ ਸਾਰੇ। ਜੇ ਤੁਸੀਂ ਇੰਟਰਨੈਟ 'ਤੇ ਚੈੱਕ ਕਰੋਗੇ, ਜਿਹੜੀਆਂ ਮੇਨ ਵੈਸੇ ਓਸ਼ੋ ਨੇ ਕਿਹਾ ਪੰਜ ਵਿਧੀਆਂ ਨੇ: Osho dynamic meditation, Osho Kundalini Kundalini meditation, Osho Nad Brahm meditation, Osho Nataraj meditation ਅਤੇ evening satsang, Osho brotherhood, white robe brotherhood ਵੀ ਕਹਿ ਦਿੰਦੇ ਆ। ਇਹ ਉਹਨਾਂ ਨੇ ਕਿਹਾ ਵੀ ਸ਼ੁਰੂ ਜੇ ਕੋਈ ਕਰਦਾ ਤਾਂ ਇਹ ਤੋਂ ਕਰੇ ਤਾਂ ਚੰਗੀ ਗੱਲ ਹੈ। ਬਾਕੀ ਕਦੇ ਹੋਰ ਡਿਟੇਲ 'ਚ ਆਪਾਂ ਗੱਲ ਫੇਰ ਕਰਾਂਗੇ ਜਦੋਂ ਮਿੱਤਰ ਪਿਆਰੇ ਹੋਰ ਆਪਾਂ ਨਾਲ ਆਪਣੇ ਨਾਲ ਜੁੜ ਗਏ।
ਤਾਂ ਆਪਾਂ ਹੋਰ ਡਿਟੇਲ 'ਚ ਜਿਵੇਂ ਜਿਵੇਂ ਲੋਕ ਆਉਂਦੇ ਰਹਿਣਗੇ, ਆਪਾਂ ਗੱਲ ਕਰਦੇ ਰਹਾਂਗੇ। ਅਤੇ ਜੇ ਤੁਹਾਨੂੰ <clears throat> video ਵਧੀਆ ਲੱਗਦੀ ਹੈ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰੋ, ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਹਾਂ ਯਾਰ, ਇਹੋ ਜਿਹੀ ਵੀਡੀਓ ਵੀ ਦੇਖਣ ਵਾਲੇ ਲੋਕ ਹੈਗੇ ਆ। ਤਾਂ ਫਿਰ ਮੈਂ ਹੋਰ ਆਪਾਂ ਹੋਰ ਐਵੇਂ ਦੀਆਂ ਵੀਡੀਓ ਬਣਾ ਸਕਦੇ ਹਾਂ, ਹੋਰ ਡਿਟੇਲ 'ਚ ਬਣਾ ਸਕਦੇ ਹਾਂ, ਕਿਉਂਕਿ ਹੋਰ ਓਸ਼ੋ ਆਸ਼ਰਮ ਬਹੁਤ ਨੇ, ਜਗ੍ਹਾ ਜਗ੍ਹਾ 'ਤੇ ਓਸ਼ੋ ਆਸ਼ਰਮ ਨੇ। ਅਤੇ ਫਿਰ ਓਸ਼ੋ ਕਈ ਲੋਕਾਂ ਨੂੰ ਮਤਲਬ ਪੜ੍ਹਦੇ ਨੇ, ਸੁਣਦੇ ਨੇ, ਅੱਜ ਕੱਲ੍ਹ ਦਾ YouTube, Instagram ਕਰਕੇ ਬਹੁਤ ਕੁਛ ਚੱਲ ਰਿਹਾ। ਪਰ ਜਿਹੜੀ ਓਸ਼ੋ ਨੇ ਗੱਲ ਕਹੀ ਹੈ ਵੀ ਧਿਆਨ ਦੇ ਬਾਰੇ, ਧਿਆਨ ਕਰੋ, ਉਹ ਹਮੇਸ਼ਾ ਕਹਿੰਦੇ ਨੇ ਧਿਆਨ ਕਰੋ, ਤਾਂ ਉਹ ਧਿਆਨ ਹੈ ਜਿਹੜਾ ਤੁਸੀਂ ਇੱਥੇ ਆ ਕੇ ਇਹੋ ਜਿਹੇ ਸੈਂਟਰ 'ਚ, ਇਹੋ ਜਿਹੇ ਆਸ਼ਰਮ 'ਚ ਕਰ ਸਕਦੇ ਹੋ, ਇੱਕ ਵਾਰ ਸ਼ੁਰੂ ਕਰ ਸਕਦੇ ਹੋ। ਫਿਰ ਤੁਹਾਨੂੰ ਟੈਕਨੀਕ ਪਤਾ ਲੱਗ ਗਈ ਕਿਵੇਂ ਕਰਨਾ ਹੈ, ਕਿਵੇਂ ਟੈਕਨੀਕ ਹੁੰਦੀ ਹੈ, ਫਿਰ ਤੁਸੀਂ ਕਿਤੇ ਵੀ ਕਰ ਸਕਦੇ ਹੋ। ਮੇਨ ਪ੍ਰੋਸੀਜਰ ਇਹਦਾ ਇਹੀ ਹੁੰਦਾ ਵੀ ਤੁਸੀਂ ਉਰੇ ਆ ਕੇ ਇੱਕ ਵਾਰ ਸਿੱਖੋ, ਕਰੋ ਟੈਕਨੀਕ, ਜੇ ਤੁਹਾਨੂੰ ਚੰਗੀ ਲੱਗੀ ਫਿਰ ਉਹਨੂੰ ਕੰਟੀਨਿਊ ਕਰੋ। ਇੱਕ ਵਾਰ ਕੰਟੀਨਿਊ ਹੋ ਗਿਆ, ਫਿਰ ਉਹ ਜਿਹੜੀ ਜਰਨੀ ਆਪਦੇ ਆਪ ਸ਼ੁਰੂ ਹੋ ਹੋ ਜਾਂਦੀ ਹੈ। ਅਤੇ ਕਿਉਂਕਿ ਕੁਛ ਟੈਕਨੀਕਸ ਐਵੇਂ ਨੇ, ਜਿਵੇਂ ਹੁਣ ਇਹ ਡਾਇਨਾਮਿਕ ਮੈਡੀਟੇਸ਼ਨ ਹੈ, ਇਹਦੇ 'ਚ ਜਿਵੇਂ ਸੈਕਿੰਡ ਸਟੇਜ 'ਚ ਲੋਕ ਚੀਕਦੇ ਨੇ, ਚਿੱਲਾਉਂਦੇ ਨੇ, ਰੋਂਦੇ ਨੇ, ਹੱਸਦੇ ਨੇ, ਤਾਂ ਉਹ ਨੋਰਮਲੀ ਆਪਾਂ ਘਰੇ ਨਹੀਂ ਕਰ ਸਕਦੇ। ਘਰੇ ਕਰਨ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਜਾਂ ਕੋਈ ਇਹੋ ਜਿਹੇ ਪਬਲਿਕ ਪਲੇਸ 'ਤੇ ਨਹੀਂ ਕਰ ਸਕਦੇ। ਤਾਂ ਉਹ ਫਿਰ ਇਹੋ ਜਿਹੀ ਥਾਂ 'ਤੇ ਆ ਕੇ ਤੁਹਾਨੂੰ ਇੱਕ ਫਰੀਡਮ ਮਿਲ ਜਾਂਦੀ ਹੈ ਆਪਦੇ ਇਮੋਸ਼ਨ 'ਤੇ ਕੰਮ ਕਰਨ ਦੀ। ਤਾਂ ਤਾਂ ਕਰਕੇ ਮਤਲਬ ਇਹ ਜਗ੍ਹਾ ਬਹੁਤ ਹੈਲਪਫੁਲ ਹੈ। ਅਤੇ ਹਾਂ, ਇਹ ਮਤਲਬ ਕਈ ਵਾਰ ਐਵੇਂ ਲੱਗਦਾ ਯਾਰ ਵੀ ਦਿੱਲੀ 'ਚ ਤਾਂ ਇੰਨਾ ਭੀੜ ਭੜੱਕਾ ਐਵੇਂ ਹੈ। ਦਿੱਲੀ ਤੋਂ ਤਾਂ ਇਹ ਬਹੁਤ ਦੂਰ, ਨਜਫਗੜ੍ਹ ਤੋਂ ਵੀ ਅੱਗੇ ਇੱਕ ਪਿੰਡ ਹੈ, ਪੂਰੇ ਫਾਰਮ ਹਾਊਸ ਵਾਲਾ ਏਰੀਆ ਇਹ, ਉੱਥੇ ਬਣਿਆ ਹੋਇਆ। ਮਤਲਬ ਉਰੇ ਕੋਈ ਆਹ ਦੇਖੋ, ਕੋਈ ਹੋਰ ਆਵਾਜ਼ ਹੀ ਨਹੀਂ ਹੈਗੀ, ਸਿਰਫ ਚਿੜੀਆਂ ਦੀ ਆਵਾਜ਼ ਆ ਰਹੀ ਹੈ ਅਤੇ ਜਿਹੜਾ ਮੈਡੀਟੇਸ਼ਨ ਦਾ ਮਿਊਜ਼ਿਕ ਚੱਲ ਰਿਹਾ ਉਹਦੀ ਆਵਾਜ਼ ਆ ਰਹੀ ਹੈ। ਹੋਰ ਆਲੇ ਦੁਆਲੇ ਕੋਈ ਉਰੇ ਟਰੈਫਿਕ ਨਹੀਂ, ਪਹੁੰਚਣਾ ਆਸਾਨ ਹੈ, ਮੈਟਰੋ ਆ ਸਕਦੇ ਹੋ, ਟੈਕਸੀ ਵਗੈਰਾ ਆਉਂਦੀਆਂ ਨੇ, ਰੋਡ ਬਣੀ ਹੋਈ ਹੈ, ਤਾਂ ਪਹੁੰਚਣਾ ਵੀ ਆਸਾਨ ਹੈ, ਕਦੋਂ ਵੀ ਤੁਸੀਂ ਆ ਸਕਦੇ ਹੋ। ਅਤੇ ਠੀਕ ਹੈ ਜੀ, ਲਾਈਕ ਕਮੈਂਟ ਜ਼ਰੂਰ ਕਰੋ। ਹਾਂ, ਬਾਕੀ ਫਿਰ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਠੀਕ ਹੈ ਜੀ।